ਲਓ ਬਾਈ, ਆਪਾਂ ਪਹੁੰਚ ਚੁੱਕੇ ਹਾਂ ਤਲਵੰਡੀ ਸਾਬੋ ਤਖਤ ਦਮਦਮਾ ਸਾਹਿਬ ਵਿਖੇ। ਲਓ ਜੀ, ਪਹਿਲਾਂ ਕਰ ਲਓ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ, ਉਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਬਹੁਤ ਘੈਂਟ ਸਿਰਾ ਸ਼ਸਤਰ।
ਹੈਂ?
ਠੀਕ ਆ, ਪਹਿਲਾਂ ਤੁਸੀਂ ਦਰਸ਼ਨ ਕਰ ਲਓ ਇੱਥੇ ਗੁਰਦੁਆਰਾ ਸਾਹਿਬ ਦੇ। ਇੱਧਰ ਮੇਨ ਆਪਣਾ ਮੇਨ ਗੁਰਦੁਆਰਾ ਆ ਗਿਆ। ਗੁਰਦੁਆਰੇ ਬਹੁਤ ਨੇ ਬਾਈ, ਜਿਹੜੇ ਜਿਹੜੇ ਵੀਰ ਗਏ ਨੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਪਲੀਜ਼ ਵੀਰੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਜੇ ਕੋਈ ਸਟਾਰ ਭੇਜਣਾ ਚਾਹੁੰਦਾ ਤਾਂ ਬਾਈ ਪਲੀਜ਼ ਭੇਜੋ। ਤਖਤ ਸ੍ਰੀ ਦਮਦਮਾ ਸਾਹਿਬ। ਠੀਕ ਹੈ, ਉਸ ਤੋਂ ਬਾਅਦ ਆ ਗਿਆ ਆਪਣੇ ਮੇਨ ਸ਼ਸਤਰ, ਤੁਹਾਨੂੰ ਸ਼ਸਤਰ ਦਿਖਾਉਣੇ ਆ। ਲਓ ਆਪਾਂ ਦੇਖੋ ਬਾਈ, ਆਪਾਂ ਸ਼ਸਤਰ ਵਾਲੀ ਸ਼ਾਪ ਤੇ ਪਹੁੰਚ ਚੁੱਕੇ ਆ। ਦੇਖੋ ਇੱਥੇ ਬਹੁਤ ਜ਼ਿਆਦਾ ਕੜੇ, ਸਰਬ ਲੋਹੇ ਦੇ ਭਾਂਡੇ ਵਗੈਰਾ ਪਏ ਸਨ ਤੇ ਇਹਦੇ ਵਿੱਚੋਂ ਆਪਾਂ ਨੂੰ ਇੱਕ ਤਲਵਾਰ ਵੀ ਪਸੰਦ ਆਈ ਆ ਤੇ ਉਹ ਆਪਾਂ ਬਾਏ ਵੀ ਕੀਤੀ। ਉਸ ਕਮੈਂਟ ਕਰਕੇ ਦੱਸਿਓ ਕਿੱਦਾਂ ਦੀ ਲੱਗੀ, ਉਹ ਵੀ ਤੁਹਾਨੂੰ ਅੱਗੇ ਦਿਖਾਵਾਂਗੇ। ਇੱਥੇ ਗੁਰੂਆਂ ਜੀ ਦੀਆਂ ਫੋਟੋਆਂ ਪਈਆਂ ਸਨ ਤੇ ਸਤਿਨਾਮ ਵਾਹਿਗੁਰੂ। ਬਾਈ ਸਾਰਿਆਂ ਨੂੰ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਆ ਪਈ ਆ ਕੰਘੀਆਂ ਤੇ ਆਹ ਦੇਖੋ ਸਰਬ ਲੋਹੇ ਦੇ ਕਹਿ ਸਕਦੇ ਆ ਆਪਾਂ ਡੋਲੂ ਤੇ ਆ ਗਿਆ ਤਲਵਾਰਾਂ। ਦੇਖੋ ਬਾਈ, ਇੱਥੇ ਤਲਵਾਰਾਂ ਹੀ ਤਲਵਾਰਾਂ ਪਈਆਂ ਹਨ, ਤਲਵਾਰਾਂ ਹੀ ਤਲਵਾਰਾਂ, ਪੁੱਛੋ ਹੀ ਨਾ ਬਾਈ, ਬਹੁਤ ਜ਼ਿਆਦਾ ਤਲਵਾਰਾਂ ਸਨ। ਜਿਹੜੀ ਤਲਵਾਰ ਦੇਖਦੇ ਸਨ ਉਹ ਪਸੰਦ ਆ ਜਾਂਦੀ ਸੀ, ਕਿਉਂਕਿ ਇਹ ਆਪਣੀ ਗੁਰੂਆਂ ਦੀ ਆਪਾਂ ਨੂੰ ਦੇਣ ਆ। ਆਹ ਦੇਖੋ ਬਾਈ ਢਾਲਾ, ਠੀਕ ਹੈ, ਢਾਲ ਜਿਹਦੀ ਤਲਵਾਰ ਤੋਂ ਵਰਤਨ ਤਲਵਾਰ ਤੋਂ ਬਚਣ ਲਈ ਇਸ ਦੀ ਵਰਤੋਂ ਕਰਦੇ ਸਨ।
ਤਿੱਖੀ ਆ ਪੂਰੀ।
ਦੇਖੋ ਆਪਾਂ ਨੂੰ ਆਹ ਆ ਗਈ ਤਲਵਾਰ ਪਸੰਦ ਤੇ ਆਪਾਂ ਬਾਏ ਵੀ ਕਰ ਲਈ ਸੀ। ਇਹ ਆਪਾਂ ਨੂੰ ਪਈ ਆ ਬਾਈ ਪੰਦਰਾਂ ਸੌ ਦੇ ਵਿੱਚ ਸਣੇ, ਹਾਂ ਪੰਦਰਾਂ ਸੌ ਦੇ ਵਿੱਚ ਇਹ ਆਪਾਂ ਨੂੰ ਪਈ ਆ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਬਾਈ, ਗੰਦ ਮੰਦ ਤੋਂ ਅਸੀਂ ਬਹੁਤ ਕੁਝ ਸ਼ੇਅਰ ਕਰਦੇ ਹੋ। ਆਹ ਦੇਖੋ, ਆਹ ਢਾਲ ਵੀ ਆਪ ਮੈਨੂੰ ਪਸੰਦ ਆ ਰਹੀ ਸੀ, ਪਰ ਚਾਚਾ ਕਹਿੰਦਾ ਆਪਾਂ ਕਿਹੜਾ ਇਹਦੇ ਨਾਲ ਯੁੱਧ ਕਰਨਾ, ਵੀ ਢਾਲ ਲੈਣ ਨੂੰ ਆਪਾਂ ਇੱਕ ਤਲਵਾਰ ਲੈਂਦੇ ਹਾਂ ਵਧੀਆ ਪੰਦਰਾਂ ਸੌ ਰੁਪਏ ਦੀ। ਠੀਕ ਆ, ਅਸੀਂ ਲਈ ਤਲਵਾਰ ਤੇ ਇੱਕ ਅਸੀਂ ਲੈਣਾ ਸੀ ਬਰਛਾ, ਬਰਛਾ ਸੀ ਅੱਠ ਸੌ ਰੁਪਏ ਦਾ, ਬਟ ਸਾਡੀ ਸਲਾਹ ਬਣ ਗਈ ਤਲਵਾਰ ਲੈਣ ਦੀ। ਅਸੀਂ ਫਿਰ ਆਹ ਤਲਵਾਰ ਬਾਏ ਕਰ ਲਈ। ਮੈਂ ਕਿਹਾ ਚਾਚਾ ਤੂੰ ਤਾਂ ਆਪਦੀਆਂ ਤਲਵਾਰਾਂ ਦੇਖ, ਮੈਂ ਦੇਖਦਾ ਆਪਦੇ ਕੜੇ। ਤੇ ਮੈਂ ਤਲਵਾਰਾਂ ਦੇਖਣ ਤੋਂ ਬਾਅਦ, ਕਿਉਂਕਿ ਉਹ ਤੋਂ ਬਾਅਦ ਮੈਂ ਵੇਖਿਆ ਕੜਾ, ਸਰਬ ਲੋਹੇ ਦਾ ਕੜਾ ਮੈਨੂੰ ਚਾਹੀਦਾ ਸੀ। ਤੇ ਆਹ ਦੇਖੋ, ਆਹ ਕੜਾ ਮੈਨੂੰ ਆਉਂਦੇ ਸਾਰ ਹੀ ਪਸੰਦ ਆ ਗਿਆ ਸੀ। ਇਹ ਕੜਾ ਸੀਗਾ ਸਾਢੇ ਤਿੰਨ ਸੌ ਦਾ ਤੇ ਇਹ ਕੜਾ ਮੈਂ ਕਰ ਲਿਆ ਬਾਏ। ਓਕੇ।